ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। Vicky Malik ਦੀ ਇਸ ਰਿਪੋਰਟ ਦੇ ਨਾਲ ਤੁਹਾਨੂੰ ਦੱਸ ਦੇ ਕਿ ਹੜ੍ਹਾਂ ਦੀ ਮਾਰ ਹੇਠ ਆਏ ਸਰਹੱਦੀ ਖੇਤਰ ਡੇਰਾ ਬਾਬਾ ਨਾਨਕ ਦੇ ਪਿੰਡ ਗੁਰਚੱਕ ਦੇ ਲੋਕ ਅਜੇ ਵੀ ਮੁਸ਼ਕਲਾਂ ਨਾਲ ਜੂਝ ਰਹੇ ਹਨ। ਇਸ ਪਿੰਡ ਦੀ ਕਰੀਬ ਅੱਠ ਸੌ ਏਕੜ ਜ਼ਮੀਨ ਰੇਤ ਮਿੱਟੀ ਨਾਲ ਭਰ ਚੁੱਕੀ ਹੈ। ਜ਼ਮੀਨ ਨੂੰ ਮੁੜ ਆਬਾਦ ਕਰਨ ਲਈ ਖਾਲਸਾ ਐਡ ਵੱਲੋਂ ਪਿੰਡ ਨੂੰ ਗੋਦ ਲਿਆ ਹੋਇਆ ਹੈ। ਖਾਲਸਾ ਐਡ ਦੀ ਸੇਵਾ ਸੇਵਾਦਾਰ ਨੇ ਦੱਸਿਆ ਕਿ ਕਰੀਬ ਡੇਢ ਮਹੀਨੇ ਤੋਂ ਇਸ ਪਿੰਡ ਦੀ ਜ਼ਮੀਨ ਨੂੰ ਵਾਹੀਯੋਗ ਬਣਾਉਣ ਲਈ ਲਗਾਤਾਰ ਟਰੈਕਟਰ, ਪੋਕਲਾਈਨ ਮਸ਼ੀਨਾਂ ਅਤੇ ਜੇਸੀਬੀ ਮਸ਼ੀਨਾਂ ਕੰਮ ਕਰ ਰਹੀਆਂ ਹਨ। ਉਹਨਾਂ ਪੰਜਾਬ ਦੇ ਲੋਕਾਂ ਨੂੰ ਅਪੀਲ ਕੀਤੀ ਕਿ ਇਸ ਪਿੰਡ ਦੀ ਕਰੀਬ ਸੌ ਏਕੜ ਤੋਂ ਵਧੇਰੇ ਜ਼ਮੀਨ ਰਾਵੀ ਦਰਿਆ ਦੀ ਭੇਟ ਚੜ੍ਹ ਚੁੱਕੀ ਹੈ। ਪਿੰਡ ਦੀ ਜ਼ਮੀਨ ਨੂੰ ਮੁੜ ਵਾਹੀਯੋਗ ਬਣਾਉਣ ਲਈ ਟਰੈਕਟਰਾਂ ਅਤੇ ਹੋਰ ਸਾਧਨਾਂ ਦੀ ਲੋੜ ਹੈ। ਉਹਨਾਂ ਕਿਹਾ ਕਿ ਇਸ ਸੇਵਾ 'ਚ ਯੋਗਦਾਨ ਪਾ ਰਹੇ ਟਰੈਕਟਰਾਂ ਨੂੰ ਤੇਲ ਖਾਲਸਾ ਐਡ ਵੱਲੋਂ ਦਿੱਤਾ ਜਾਵੇਗਾ। ਉਹਨਾਂ ਅਪੀਲ ਕੀਤੀ ਕਿ ਵੱਧ ਤੋਂ ਵੱਧ ਸਮੇਂ 'ਚੋਂ ਸਮਾਂ ਕੱਢ ਕੇ ਲੋਕ ਟਰੈਕਟਰ ਲੈ ਕੇ, ਹੋਰ ਮਸ਼ੀਨਰੀਆਂ ਲੈ ਕੇ ਸਾਡਾ ਸਾਥ ਦੇਣ ਤੇ ਇੱਥੇ ਪਹੁੰਚ ਕੇ ਇਹਨਾਂ ਦੀ ਜ਼ਮੀਨ ਨੂੰ ਪੱਧਰਾ ਕਰਨ ਦੇ ਵਿੱਚ ਹੈਲਪ ਕਰਨ। ਤਾਂ ਦੱਸ ਦਈਏ ਕਿ ਹੜ੍ਹਾਂ ਨੇ ਇੰਨੀ ਜ਼ਿਆਦਾ ਮਾਰ ਮਾਰੀ ਕਿ ਬਹੁਤ ਜ਼ਿਆਦਾ ਬੁਰੇ ਹਾਲਾਤ ਜਿਹੜੇ ਆ ਉਹ ਖੇਤਾਂ ਦੇ ਹੋ ਚੁੱਕੇ। ਨੀਵੇਂ ਖੇਤਾਂ ਦੇ ਵਿੱਚ ਪੰਜ ਪੰਜ ਛੇ ਛੇ ਫੁੱਟ ਰੇਤ ਚੜ੍ਹ ਗਈ, ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਬਹੁਤ ਸਾਰੇ ਖੇਤਾਂ ਦੇ ਵਿੱਚ ਡੂੰਘੇ ਟੋਏ ਪੈ ਗਏ, ਜਿਨ੍ਹਾਂ ਨੂੰ ਮਿੱਟੀ ਦੇ ਨਾਲ ਭਰ ਕੇ ਤੇ ਫਿਰ ਪੱਧਰਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜ਼ਮੀਨ ਦੇ ਵਿੱਚ ਹੜ੍ਹ ਬਣ ਗਿਆ ਤੇ ਹੜ੍ਹ ਨੇ ਜਿਹੜਾ ਆ ਉਹ ਜ਼ਮੀਨ ਨੂੰ ਦਬੋਚ ਲਿਆ। ਹੁਣ ਹੜ੍ਹ ਦੇ ਕੋਲੋਂ, ਦਰਿਆ ਦੇ ਕੋਲੋਂ ਜ਼ਮੀਨ ਛਡਵਾਉਣੀ ਹੈ। ਕਿਸਾਨਾਂ ਦੀ ਵਾਹੀਯੋਗ ਜ਼ਮੀਨ ਜਿਹੜੀ ਏ ਉਹ ਦਰਿਆ ਬਣ ਚੁੱਕੀ ਹੈ ਤੇ ਉਸ ਦਰਿਆ ਨੂੰ ਮਿੱਟੀ ਦੇ ਨਾਲ ਪੂਰ ਕੇ ਬਰਾਬਰ ਕਰਕੇ ਦੁਬਾਰਾ ਤੋਂ ਵਾਹੀਯੋਗ ਜ਼ਮੀਨ ਬਣਾਉਣੀ ਹੈ। ਖਾਲਸਾ ਐਡ ਲਗਾਤਾਰ ਮਿਹਨਤ ਕਰਦੀ ਪਈ ਹੈ। ਖਾਲਸਾ ਐਡ ਲਗਾਤਾਰ ਗੋਦ ਲਏ ਇਹਨਾਂ ਪਿੰਡਾਂ ਨੂੰ ਜਿਹੜਾ ਆ ਉਹ ਸੁਚੱਜੇ ਢੰਗ ਦੇ ਨਾਲ ਸਾਫ਼ ਸੁਥਰਾ ਕਰਕੇ ਜ਼ਮੀਨਾਂ ਨੂੰ ਵਾਹੀਯੋਗ ਬਣਾਉਣ ਦੇ ਲਈ ਪੂਰੀਆਂ ਕੋਸ਼ਿਸ਼ਾਂ ਕਰ ਰਹੀ ਹੈ ਤੇ ਇਹ ਕੋਸ਼ਿਸ਼ਾਂ ਕਿਤੇ ਨਾ ਕਿਤੇ ਕਾਮਯਾਬ ਵੀ ਹੋ ਰਹੀਆਂ ਨੇ। ਪਰ ਦਿਨ ਜ਼ਿਆਦਾ ਨਾ ਲੱਗ ਜਾਣ, ਕਣਕ ਬੀਜਣ ਦਾ ਸੀਜ਼ਨ ਨਾ ਲੰਘ ਜਾਵੇ, ਇਸ ਕਰਕੇ ਖਾਲਸਾ ਐਡ ਦੇ ਸੇਵਾਦਾਰਾਂ ਨੇ ਬੇਨਤੀ ਕੀਤੀ ਹੈ ਕਿ ਵੱਧ ਤੋਂ ਵੱਧ ਇਹਨਾਂ ਦੇ ਨਾਲ ਜੁੜਿਆ ਜਾਵੇ, ਵੱਧ ਤੋਂ ਵੱਧ ਟਾਈਮ ਕੱਢ ਕੇ ਟਰੈਕਟਰ ਲੈ ਕੇ ਆਏ ਜਾਣ, ਮਸ਼ੀਨਰੀ ਲੈ ਕੇ ਆਈ ਜਾਵੇ, ਤਾਂ ਕਿ ਛੇਤੀ ਤੋਂ ਛੇਤੀ ਜਿਹੜੇ ਆ ਇਹ ਖੇਤ ਜਿਹੜੇ ਆ ਉਹ ਦੁਬਾਰਾ ਖੇਤੀ ਕਰਨ ਦੇ ਯੋਗ ਹੋ ਸਕਣ, ਇਹ ਜ਼ਮੀਨਾਂ ਦੁਬਾਰਾ ਤੋਂ ਜਿਹੜਾ ਆ ਖੇਤੀ ਕਰਨ ਦੇ ਯੋਗ ਹੋ ਸਕਣ। ਜ਼ਮੀਨਾਂ ਜਿਹੜੀਆਂ ਨੇ ਬਰਬਾਦ ਹੋਈਆਂ ਪਈਆਂ ਨੇ, ਉਹਨਾਂ ਨੂੰ ਆਬਾਦ ਕਰਨ ਦੇ ਲਈ ਖਾਲਸਾ ਐਡ ਨੇ ਜਿਹੜਾ ਆ ਉਹ ਲੋਕਾਂ ਤੋਂ ਜਿਹੜਾ ਆ ਅਪੀਲ ਕੀਤੀ ਹੈ ਕਿ ਇਹ ਅਪੀਲ ਸੁਣ ਕੇ ਟਰੈਕਟਰ ਤੇ ਮਸ਼ੀਨਰੀ ਲੈ ਕੇ ਗੁਰਚੱਕ ਸਹਾਇ ਪਿੰਡਾਂ ਦੇ ਵਿੱਚ ਪਹੁੰਚੋ, ਤਾਂ ਕਿ ਉੱਥੇ ਜਿਹੜਾ ਆ ਇਹ ਜ਼ਮੀਨ ਨੂੰ ਜਲਦ ਨਾ ਜਲਦ ਆਬਾਦ ਕਰਕੇ ਕਿਸਾਨਾਂ ਦੀ ਹੈਲਪ ਕੀਤੀ ਜਾਵੇ ਤਾਂ ਕਿ ਕਿਸਾਨ ਮੁੜ ਆਪਣਾ ਵਸੇਬਾ ਕਰ ਸਕਣ, ਮੁੜ ਆਬਾਦ ਹੋ ਸਕਣ ਤੇ ਆਪਣੀ ਰੋਜੀ ਰੋਟੀ ਲਈ ਮੁੜ ਜਿਹੜਾ ਆ ਆਪਣੇ ਖੇਤਾਂ ਦੇ ਵਿੱਚ ਮਿਹਨਤ ਕਰ ਸਕਣ। DPC Punjabi ਦੀ ਇਹ ਰਿਪੋਰਟ Vicky Malik ਦੇ ਦੁਆਰਾ ਕੀਤੀ ਗਈ ਹੈ। ਬਣੇ ਰਹੋ DPC Punjabi ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਖਬਰ ਤੁਹਾਡੇ ਤੱਕ ਪਹੁੰਚ ਸਕੇ ਬੜੇ ਆਰਾਮ ਦੇ ਨਾਲ। ਧੰਨਵਾਦ।
ਹਾਂਜੀ, ਅੱਜ ਅਸੀਂ ਖੜੇ ਹਾਂ ਪਿੰਡ ਗੁਰਚੱਕ ਦੇ ਵਿੱਚ, ਜ਼ਿਲ੍ਹਾ ਗੁਰਦਾਸਪੁਰ, ਡੇਰਾ ਬਾਬਾ ਨਾਨਕ। ਇਹ ਉਹ ਪਿੰਡ ਆ ਜਿੱਥੇ ਹੜ੍ਹਾਂ ਦੀ ਸਭ ਤੋਂ ਵੱਧ ਮਾਰ ਆਈ ਆ ਤੇ ਸਭ ਤੋਂ ਛੋਟੇ ਜ਼ਿਮੀਂਦਾਰ ਆ ਇਸ ਪਿੰਡ ਦੇ ਵਿੱਚ, ਜਿਨ੍ਹਾਂ ਦੀ ਪੈਲੀ ਕੁਛ ਸਾਢੇ ਸੱਤ ਸੌ ਤੋਂ ਲੈ ਕੇ ਹਜ਼ਾਰ ਏਕੜ ਆ, ਜਿਹਦੇ ਵਿੱਚ ਤੇ ਢਾਈ ਤਿੰਨ ਸੌ ਏਕੜ ਜਿਹੜੀ ਆ ਦਰਿਆ ਦੇ ਭਰੇ ਭੇਟ ਚੜ੍ਹ ਚੁੱਕੀ ਆ। ਸੌ ਤੋਂ ਡੇਢ ਸੌ ਕਿੱਲਾ ਵਾ ਜਿਹਦੇ ਵਿੱਚ ਬਹੁਤ ਡੂੰਘੇ ਟੋਏ ਪੈ ਗਏ ਆ, ਜਿਹੜੇ ਜਿਨ੍ਹਾਂ 'ਚ ਅਜੇ ਵੀ ਪਾਣੀ ਦੋ ਤੋਂ ਤਿੰਨ ਤਿੰਨ ਫੁੱਟ ਖੜਾ ਵਾ। ਬਾਕੀ ਜਿਹੜੀ ਰਹਿੰਦੀ ਜ਼ਮੀਨ ਆ ਉਹਦੇ 'ਚ ਚਾਰ ਚਾਰ ਫੁੱਟ ਜਿਹੜੀ ਰੇਤ ਪੈ ਚੁੱਕੀ ਆ। ਸੋ ਖਾਲਸਾ ਐਡ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਸੀ ਮੁੜ ਵਸੇਬਾ ਪ੍ਰੋਜੈਕਟ, ਜਿਹੜਾ ਪਿਛਲੀ ਪੱਚੀ ਤਰੀਕ ਨੂੰ ਅਰਦਾਸ ਬੇਨਤੀ ਕਰਕੇ ਅਸੀਂ ਇਸ ਨਗਰ ਦੇ ਵਿੱਚ ਸ਼ੁਰੂ ਕੀਤਾ ਸੀ। ਉਹਦੇ ਵਿੱਚ ਜਿਹੜੀਆਂ ਸੇਵਾਵਾਂ ਵਾ ਉਹ ਨਿਰੰਤਰ ਜਾਰੀ ਆ। ਟਰੈਕਟਰ ਕਰਾਹ ਮਾਰ ਰਹੇ ਨੇ, ਜੇਸੀਬੀਆਂ, ਫੋਗ ਲਾਈਨਾਂ ਉਹ ਇੱਥੇ ਜਾਰੀ ਨੇ ਤੇ ਸਾਡੀ ਜਿਹੜੀ ਸੰਸਥਾ ਵੱਲੋਂ ਇਹ ਸੇਵਾ ਵਾ ਓਨਾ ਚਿਰ ਜਾਰੀ ਰਹੂਗੀ ਇਹਨਾਂ ਦੀ ਜਿੰਨਾ ਚਿਰ ਜ਼ਮੀਨਾਂ ਪੱਧਰੀਆਂ ਕਰਕੇ ਇਹਦੇ 'ਚ ਕਣਕ ਦੀ ਬਿਜਾਈ ਨਹੀਂ ਹੁੰਦੀ, ਓਨਾ ਚਿਰ ਤੱਕ ਸਾਡੇ ਜਿਹੜੇ ਇੱਥੇ ਜਿਹੜਾ ਕੈਂਪ ਆ ਉਹ ਖਾਲਸਾ ਐਡ ਦਾ ਇਹਨਾਂ ਪਿੰਡਾਂ ਵਿੱਚ ਰਹੂਗਾ। ਜੇ ਗੱਲ ਕਰੀਏ ਆਪਾਂ ਸੰਸਥਾਵਾਂ ਜਾਂ ਹੋਰ ਜਥੇਬੰਦੀਆਂ ਹੋਰ ਵੀ ਕੰਮ ਕਰ ਰਹੀਆਂ ਨੇ, ਪਰ ਆਪਾਂ ਇਦਾਂ ਦੇ ਛੋਟੇ ਪਿੰਡਾਂ ਤੋਂ ਕੰਮ ਸ਼ੁਰੂ ਕਰੀਏ ਜਿੱਥੇ ਜ਼ਿਮੀਂਦਾਰ ਪੱਧਰ ਬਹੁਤ ਛੋਟੇ ਨੇ ਤੇ ਬਹੁਤ ਘੱਟ ਮਸ਼ੀਨਰੀ ਇਹਨਾਂ ਪਿੰਡਾਂ ਦੇ ਵਿੱਚ ਆ। ਸੋ ਅਸੀਂ ਪੰਜਾਬ ਵਾਸੀਆਂ ਨੂੰ, ਬਾਕੀ ਜਥੇਬੰਦੀਆਂ ਨੂੰ ਬੇਨਤੀ ਵੀ ਕਰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਇਹਨਾਂ ਪਿੰਡਾਂ ਦਾ ਸਹਿਯੋਗ ਕਰੋ ਤਾਂ ਕਿ ਇਹਨਾਂ ਦੀ ਜਿਹੜੀ ਇੱਕ ਫਸਲ ਤੇ ਮਰ ਗਈ ਆ, ਆਉਣ ਵਾਲੀ ਜਿਹੜੀ ਫਸਲ ਆ ਉਹ ਟਾਈਮ ਟੂ ਟਾਈਮ ਬੀਜੀ ਜਾਵੇ। ਹੁਣ ਸਮਾਂ ਥੋੜਾ ਰਹਿ ਗਿਆ ਵਾ, ਕਣਕ ਦੇ ਦਿਨ ਬਿਲਕੁਲ ਗਿਣਤੀ ਦੇ ਰਹਿ ਗਏ ਆ। ਆਓ ਆਪਾਂ ਰਲ ਮਿਲ ਕੇ ਹੰਬਲਾ ਮਾਰੀਏ। ਝੋਨੇ ਦਾ ਸੀਜ਼ਨ ਸਾਰਿਆਂ ਦਾ ਵਾ, ਪਰ ਸਮੇਂ ਚੋਂ ਸਮਾਂ ਕੱਢ ਕੇ ਆਪਾਂ ਇੱਥੇ ਆਪਣੇ ਟਰੈਕਟਰ ਡੋਲੂ ਕਰਾਹ ਲੈ ਕੇ ਪਹੁੰਚੀਏ। ਉਹਦੇ ਵਿੱਚ ਜਿਹੜੀ ਡੀਜ਼ਲ ਦੀ ਸੇਵਾ ਵਾ ਉਹ ਖਾਲਸਾ ਐਡ ਵੱਲੋਂ ਹੋਊਗੀ। ਤੁਸੀਂ ਆਪਣਾ ਮਸ਼ੀਨਰੀ ਲੈ ਕੇ ਇੱਥੇ ਪਹੁੰਚੋ ਤੇ ਆਣ ਕੇ ਆਪਾਂ ਇਹਨਾਂ ਲੋਕਾਂ ਦੀ ਜ਼ਮੀਨ ਪੱਧਰੀ ਕਰ ਸਕੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਭ ਤੋਂ ਪਹਿਲੇ ਤੇ ਇੱਕ ਗੱਲ ਕਹਿਣੀ ਚਾਹਾਂਗੇ ਜੀ, ਛੱਬੀ ਤਰੀਕ ਦਾ ਹੜ੍ਹ ਆਇਆ ਤੇ ਅੱਜ ਡੇਢ ਮਹੀਨਾ ਤਕਰੀਬਨ ਹੋ ਚੱਲਿਆ ਜੀ। ਤੇ ਤੇ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਫਲੱਡ ਆਇਆ ਉਸ ਟਾਈਮ ਸਾਡੀ ਖਾਲਸਾ ਏਡ ਨੇ ਉਸ ਟਾਈਮ ਬਹੁਤ ਵੱਡੀ ਸਾਡੀ ਮਦਦ ਕੀਤੀ। ਅੱਜ ਵੀ ਖਾਲਸਾ ਏਡ ਨੇ ਦੁਬਾਰਾ ਸਾਡੀ ਫੇਰ ਜਿਹੜੀ ਆ ਮਦਦ ਚੱਲ ਰਹੀ ਆ, ਚੱਲਣ ਦੇ ਨੇ ਕੰਮ। ਸਾਡੀ ਜਿਹੜੀ ਗੁਰਚੱਕ ਦੀ ਸੱਤ ਸੌ ਕਿੱਲਾ ਡਿਫੈਕਟਡ ਹੋਈ ਆ ਜ਼ਮੀਨ ਜੀ, ਜਿਹਦੇ ਵਿੱਚੋਂ ਢਾਈ ਤੋਂ ਤਿੰਨ ਸੌ ਕਿੱਲਾ ਰੇਤ ਆ, ਕੋਈ ਸੌ ਕਿੱਲੇ ਦਾ ਅਜੇ ਵੀ ਪਾਣੀ ਖੜਾ ਤੇ ਕੋਈ ਪੰਜਾਹ ਸੌ ਕਿੱਲਾ ਜ਼ਮੀਨ ਜਿਹੜੀ ਦਰਿਆ 'ਚ ਵਹਿ ਗਈ ਆ ਨਵੀਂ।
ਖਾਲਸਾ ਏਡ ਦੇ ਪੱਚੀ ਤੋਂ ਤੀਹ ਟਰੈਕਟਰ ਚੱਲਦੇ ਪਏ ਆ, ਪਿੱਛੇ ਕੰਮ ਚੱਲ ਪਿਆ ਕਿਸਾਨਾਂ ਦਾ, ਆਪਣਾ ਝੋਨਾ ਵੱਢਣਾ, ਜਿਹੜੇ ਕਿਸਾਨ ਆ ਉਧਰ ਆਪਣੀ ਖੇਤੀ ਉਹਨਾਂ ਵੀ ਕਰਨੀ। ਫਿਰ ਵੀ ਖਾਲਸਾ ਏਡ ਦੇ ਨਾਲ ਜੁੜੀ ਸੰਗਤ ਜਿਹੜੀ ਆ, ਪੱਚੀ ਤੋਂ ਤੀਹ ਟਰੈਕਟਰ ਅੱਜ ਵੀ ਚੱਲਣ ਡਏ ਆ। ਇੱਕ ਵੱਡੀ ਪੋਗਲੈਨ ਚੱਲਦੀ ਪਈ ਆ, ਦੋ ਜੇਸੀਬੀਆਂ ਚੱਲਦੀਆਂ ਪਈਆਂ। ਠੀਕ ਹੈ ਜੀ, ਠੀਕ ਆ, ਐਨਜੀਓ ਸੇਵਾ ਕਰਦੀਆਂ ਨੇ, ਕਰਨ ਡਈਆਂ ਨੇ। ਐਨ ਜਿਹਨੂੰ ਲੋੜ ਆ, ਲੋੜ ਇੱਥੇ ਆ ਆ ਧਰਮਕੋਟ, ਪੱਤਨ, ਗੁਰਚੱਕ, ਮਨਸੂਰ, ਅਸੀਂ ਆਪਣੇ ਏਰੀਆ ਦੀ ਕਰਾਂਗੇ, ਏਰੀਆ ਸਾਰਾ ਹੀ ਡਿਫੈਕਟਡ ਆ, ਬਾਰਡਰ ਦਾ ਏਰੀਆ, ਦਰਿਆਵਾਂ ਦਾ ਏਰੀਆ ਸਾਰਾ ਹੀ ਡਿਫੈਕਟਡ ਆ।